ਕਿ ਮਹਿੰਗਾਈ ਨੇ ਇਸ ਟਾਈਮ ਅਮਰੀਕਨਾਂ ਦਾ ਕਹਿੰਦੇ ਲੱਕ ਤੋੜਿਆ ਪਿਆ ਆ। ਤੁਸੀਂ ਜਿਹੜੇ ਮਰਜ਼ੀ ਪਾਸੇ ਚੱਲ ਜਾਓ, ਚਾਹੇ ਗਰੋਸਰੀ ਲੈ ਲਓ, ਚਾਹੇ ਕੋਈ ਹੋਰ ਸਮਾਨ ਲੈ ਲਓ, ਈਵਨ ਕਿ ਇਹ ਇੱਥੋਂ ਤੱਕ ਹਾਲਾਤ ਹੋਏ ਪਏ ਆ ਕਿ ਜਦੋਂ ਅਮਰੀਕਾ ਦੀ ਗਵਰਨਮੈਂਟ ਸ਼ਟਡਾਊਨ ਹੋਈ ਸੀ, ਤੁਹਾਨੂੰ ਪਤਾ ਆ ਕਿ ਜਿਹੜੇ ਲੋਕ ਮਤਲਬ ਕਿ ਜਿਹੜੇ ਗਵਰਨਮੈਂਟ ਦੀ ਏਡ ਤੋਂ ਹੀ ਪੈਸਾ ਲੈ ਕੇ ਤੇ ਆਪਣਾ ਘਰ ਚਲਾਉਂਦੇ ਸੀਗੇ, ਕਹਿ ਲਓ ਕਿ ਉਹਨਾਂ ਨੇ ਆਪਣਾ ਫੂਡ ਖਰੀਦਣਾ ਸੀ, ਉਹਨਾਂ ਦੇ ਬਹੁਤ ਬੁਰੇ ਹਾਲਾਤ ਹੋਏ। ਭਾਵੇਂ ਹੁਣ ਗਵਰਨਮੈਂਟ ਸ਼ਟਡਾਊਨ ਓਪਨ ਵੀ ਹੋ ਗਈ ਹੈ, ਪਰ ਇੱਥੋਂ ਤੱਕ ਕਿ ਮਹਿੰਗਾਈ ਜਿਹੜੀ ਹੈ ਉਹ ਹਜੇ ਘਟਣ ਦਾ ਨਾਂ ਨਹੀਂ ਲੈ ਰਹੀ। ਇਹ ਗੱਲਾਂ ਜਿਹੜੀਆਂ ਆ ਤੁਸੀਂ ਦੇਖਿਆ ਹੋਣੀਆਂ ਜਦੋਂ ਆ ਨਵੰਬਰ ਦੇ ਵਿੱਚ ਵੋਟਾਂ ਹੋ ਕੇ ਹਟੀਆਂ, ਇਸੇ ਕਾਰਨ ਕਰਕੇ ਹੀ ਜਿਹੜੀ ਰਿਪਬਲਿਕਨ ਪਾਰਟੀ ਆ ਉਹਨੂੰ ਇੱਕ ਵੀ ਸੀਟ ਜਿਹੜੀ ਆ ਉਹ ਨਹੀਂ ਮਿਲੀ ਸੀ। ਸਭ ਤੋਂ ਵੱਡਾ ਇਹ ਮੁੱਦਾ ਰਿਹਾ ਸੀਗਾ ਮਹਿੰਗਾਈ ਦਾ। ਹੁਣ ਜੇ ਆਪਾਂ ਗੱਲ ਕਰੀਏ, ਬਿਜ਼ਨਸ ਹਜੇ ਵੀ ਸਲੋ ਨੇ, ਟਰੱਕਿੰਗ ਜਿਹੜੀ ਆ ਉਹ ਅਜੇ ਵੀ ਜਿਉਂ ਦੀ ਤਿਉਂ ਹੈ, ਕੋਈ ਫਰਕ ਨਹੀਂ ਪੈ ਰਿਹਾ। ਨਾ ਹੀ ਕੋਈ ਤੁਸੀਂ ਇਹ ਕਹਿ ਸਕਦੇ ਆ ਕਿ ਬਹੁਤ ਵੱਡੀ ਤੇਜ਼ੀ ਆ ਗਈ ਹੈ। ਹਾਂ, ਕੋਈ ਪੰਜ, ਸੱਤ, ਦਸ ਪਰਸੈਂਟ ਦਾ ਮਾੜਾ ਮੋਟਾ ਫਰਕ ਪਿਆ ਆ। ਉਹ ਤਾਂ ਵੈਸੇ ਵੀ ਉਹੀ ਇਹਨਾਂ ਦਿਨਾਂ ਵਿੱਚ ਫਰਕ ਪੈ ਜਾਂਦਾ ਕਿਉਂਕਿ ਹੋਲੀਡੇ ਆ ਰਹੇ ਆ, ਅੱਗੇ thanks giving ਆ ਰਹੀ ਹੈ, ਉਸ ਤੋਂ ਬਾਅਦ ਕ੍ਰਿਸਮਸ ਆ ਜਾਣੀ ਹੈ, ਨਵਾਂ ਸਾਲ ਆ ਜਾਣਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੈਸੇ ਕੰਮ ਜਿਹੜੇ ਗਰਮ ਹੋ ਜਾਂਦੇ ਆ, ਪਰ ਮੈਨੂੰ ਨਹੀਂ ਲੱਗਦਾ ਕੋਈ ਬਹੁਤਾ ਵੱਡਾ ਫਰਕ ਪਿਆ।